ਨਿਊਯਾਰਕ ਦੇ ਵਸਨੀਕਾਂ ਲਈ ਸ਼ਹਿਰ ਦੀਆਂ ਚੋਣਾਂ ਆਪਣੀ ਗੱਲ ਰੱਖਣ ਦਾ ਇੱਕ ਨਵਾਂ ਤਰੀਕਾ ਹੈ। ਇੱਕ ਅਜਿਹਾ ਤਰੀਕਾ ਜੋ ਵੋਟਰਾਂ ਨੂੰ ਹੋਰ ਮੌਕੇ ਦਿੰਦਾ ਹੈ ਅਤੇ ਹੋਰ ਵੰਨ-ਸੁਵੰਨੇ ਭਾਈਚਾਰਿਆਂ ਦੇ ਜੇਤੂਆਂ ਦੀ ਅਗਵਾਈ ਕਰ ਸਕਦਾ ਹੈ। ਇਸ ਨੂੰ ਤਰਜੀਹੀ ਵੋਟਿੰਗ ਕਿਹਾ ਜਾਂਦਾ ਹੈ। ਨਿਊਯਾਰਕ ਦੇ ਚੁਹੱਤਰ ਪਰਸੈਂਟ ਵੋਟਰਾਂ ਨੇ ਸ਼ਹਿਰ ਦੇ ਦਫ਼ਤਰਾਂ ਦੀਆਂ ਪ੍ਰਮੁੱਖ ਚੋਣਾਂ ਅਤੇ ਵਿਸ਼ੇਸ਼ ਚੋਣ ਵਿੱਚ ਇਸ ਦੀ ਵਰਤੋਂ ਕਰਨ ਦੀ ਚੋਣ ਕੀਤੀ ਹੈ। ਮੇਅਰ, ਸਰਕਾਰੀ ਵਕੀਲ, ਕੰਪਟਰੋਲਰ, ਬਰੋ ਦਾ ਪ੍ਰਧਾਨ ਅਤੇ ਸਿਟੀ ਕੌਂਸਲ। ਤੁਹਾਨੂੰ ਆਮ ਚੋਣਾਂ ਜਾਂ ਸਟੇਟ ਜਾਂ ਰਾਸ਼ਟਰੀ ਦਫ਼ਤਰਾਂ ਲਈ ਚੋਣਾਂ ਵਿੱਚ ਤਰਜੀਹੀ ਵੋਟਿੰਗ ਨਜ਼ਰ ਨਹੀਂ ਆਏਗੀ। ਪਰ ਤਰਜੀਹੀ ਵੋਟਿੰਗ ਦੀਆਂ ਚੋਣਾਂ ਵਿੱਚ ਹੁਣ ਤੁਸੀਂ ਹਰ ਦਫ਼ਤਰ ਲਈ ਆਪਣੀ ਪਸੰਦ ਦੇ ਪੰਜ ਉਮੀਦਵਾਰਾਂ ਤੱਕ ਨੂੰ ਰੈਂਕ ਦੇ ਸਕਦੇ ਹੋ। ਇੱਥੇ ਤਰਜੀਹੀ ਵੋਟਿੰਗ ਕਿਵੇਂ ਕੰਮ ਕਰਦੀ ਹੈ? ਤੁਹਾਨੂੰ ਆਪਣੀ ਵੋਟ ਪਰਚੀ 'ਤੇ ਲਾਈਨਾਂ ਵਿੱਚ ਸੂਚੀਬੱਧ ਉਮੀਦਵਾਰਾਂ ਅਤੇ ਕਾਲਮਾਂ ਵਿੱਚ ਨੰਬਰ ਵਾਲੀਆਂ ਰੈਂਕਿੰਗ ਨਜ਼ਰ ਆਏਗੀ। ਆਪਣੀ ਪਹਿਲੀ ਪਸੰਦ ਚੁਣੋ ਅਤੇ ਪਹਿਲੇ ਕਾਲਮ ਹੇਠ ਉਹਨਾਂ ਦੇ ਨਾਂ ਦੇ ਸਾਹਮਣੇ ਅੰਡਾਕਾਰ ਥਾਂ ਪੂਰੀ ਤਰ੍ਹਾਂ ਭਰੋ। ਹਮੇਸ਼ਾ ਵਾਂਗ ਤੁਸੀਂ ਸਿਰਫ਼ ਆਪਣੇ ਇੱਕ ਪਸੰਦੀਦਾ ਉਮੀਦਵਾਰ ਨੂੰ ਵੋਟ ਦੇ ਸਕਦੇ ਹੋ ਅਤੇ ਆਪਣੀ ਵੋਟ ਪਰਚੀ ਸਬਮਿਟ ਕਰ ਸਕਦੇ ਹੋ। ਪਰ ਤੁਸੀਂ ਕਈ ਲੋਕਾਂ ਨੂੰ ਪਸੰਦ ਕਰ ਸਕਦੇ ਹੋ। ਜੇ ਤੁਹਾਡੀ ਪਸੰਦ ਦੂਜੀ ਹੈ, ਤਾਂ ਦੂਜੇ ਕਾਲਮ ਹੇਠ ਉਹਨਾਂ ਦੇ ਨਾਂ ਦੇ ਸਾਹਮਣੇ ਅੰਡਾਕਾਰ ਥਾਂ ਭਰੋ। ਜੇ ਉਹ ਤੁਹਾਡੀ ਤੀਜੀ, ਚੌਥੀ ਅਤੇ ਪੰਜਵੀਂ ਪਸੰਦ ਲਈ ਉਹੀ ਉਮੀਦਵਾਰ ਹੈ, ਤਾਂ ਉਹੀ ਕੰਮ ਕਰੋ। ਕੁਝ ਕੰਮ ਨਾ ਕਰੋ। ਉਸੀ ਉਮੀਦਵਾਰ ਨੂੰ ਇੱਕ ਤੋਂ ਵੱਧ ਵਾਰੀ ਰੈਂਕ ਨਾ ਦਿਓ। ਇਸ ਨਾਲ ਉਹਨਾਂ ਨੂੰ ਮਦਦ ਨਹੀਂ ਮਿਲੇਗੀ ਅਤੇ ਇੰਜ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਹੋਰਨਾਂ ਉਮੀਦਵਾਰਾਂ ਨੂੰ ਰੈਂਕ ਦੇਣ ਦਾ ਤੁਹਾਡਾ ਮੌਕਾ ਖੁੰਝ ਜਾਏਗਾ। ਕਈ ਉਮੀਦਵਾਰਾਂ ਨੂੰ ਉਹੀ ਰੈਂਕ ਨਾ ਦਿਓ। ਇਸ ਨਾਲ ਤੁਹਾਡੀ ਵੋਟ ਪਰਚੀ ਖਾਰਜ ਹੋ ਸਕਦੀ ਹੈ। ਫਿਕਰ ਨਾ ਕਰੋ। ਇਹ ਇੱਕ ਨਵਾਂ ਅਮਲ ਹੈ ਅਤੇ ਜੇ ਤੁਹਾਡੇ ਤੋਂ ਕੋਈ ਗਲਤੀ ਹੋਈ ਹੈ, ਤਾਂ ਤੁਸੀਂ ਪੋਲ ਵਰਕਰ ਨੂੰ ਹਮੇਸ਼ਾ ਮਦਦ ਲਈ ਜਾਂ ਇੱਕ ਨਵੀਂ ਵੋਟ ਪਰਚੀ ਦੇਣ ਲਈ ਕਹਿ ਸਕਦੇ ਹੋ। ਤਰਜੀਹੀ ਵੋਟਿੰਗ ਨਾਲ ਵੋਟ ਪਰਚੀਆਂ ਦੀ ਗਿਣਤੀ ਕਿਵੇਂ ਕੀਤੀ ਜਾਂਦੀ ਹੈ? ਜੇ ਇੱਕ ਉਮੀਦਵਾਰ ਨੂੰ ਸਾਰਿਆਂ ਦੀ ਪਹਿਲੀ ਪਸੰਦ ਵਜੋਂ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਮਿਲਦੀਆਂ ਹਨ, ਤਾਂ ਉਹ ਉਮੀਦਵਾਰ ਫੌਰਨ ਚੋਣ ਜਿੱਤ ਜਾਂਦਾ ਹੈ। ਗੱਲ ਤਾਂ ਇਹੀ ਹੈ। ਜੇ ਕਿਸੇ ਵੀ ਉਮੀਦਵਾਰ ਨੂੰ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਨਹੀਂ ਮਿਲਦੀਆਂ, ਤਾਂ ਵੋਟ ਪਰਚੀਆਂ ਦੀ ਗਿਣਤੀ ਗੇੜਾਂ ਵਿੱਚ ਕੀਤੀ ਜਾਂਦੀ ਹੈ।
ਗੇੜ ਦੇ ਹਿਸਾਬ ਨਾਲ ਸਭ ਤੋਂ ਘੱਟ ਵੋਟਾਂ ਵਾਲਾ ਉਮੀਦਵਾਰ ਬਾਹਰ ਹੋ ਜਾਂਦਾ ਹੈ। ਇਸ ਤਰ੍ਹਾਂ ਜੇ ਤੁਹਾਡਾ ਸਭ ਤੋਂ ਉੱਚੀ ਦਰ ਵਾਲਾ ਉਮੀਦਵਾਰ ਬਾਹਰ ਹੋ ਜਾਂਦਾ ਹੈ, ਤਾਂ ਤੁਹਾਡੀ ਵੋਟ ਤੁਹਾਡੀ ਅਗਲੀ ਸਭ ਤੋਂ ਉੱਚੀ ਪਸੰਦ ਨੂੰ ਮਿਲ ਜਾਂਦੀ ਹੈ। ਇਹ ਅਮਲ ਸਿਰਫ ਦੋ ਉਮੀਦਵਾਰਾਂ ਦੇ ਬਣੇ ਰਹਿਣ ਤੱਕ ਚੱਲਦਾ ਰਹਿੰਦਾ ਹੈ। ਸਭ ਤੋਂ ਵੱਧ ਵੋਟਾਂ ਵਾਲਾ ਉਮੀਦਵਾਰ ਜੇਤੂ ਹੁੰਦਾ ਹੈ। ਦੇਸ਼ ਭਰ ਵਿਚਲੇ ਕਈ ਸ਼ਹਿਰਾਂ ਵਿੱਚ ਤਰਜੀਹੀ ਵੋਟਿੰਗ ਪਹਿਲਾਂ ਤੋਂ ਹੀ ਹਰਮਨ ਪਿਆਰੀ ਹੈ, ਕਿਉਂਕਿ ਵੋਟਰਾਂ ਨੂੰ ਲੱਗਦਾ ਹੈ ਕਿ ਇਸ ਨਾਲ ਉਹਨਾਂ ਦੇ ਵੱਧ ਮਸਲੇ ਸੁਣਨ ਵਿੱਚ ਮਦਦ ਮਿਲਦੀ ਹੈ। ਹੁਣ ਸਾਡੀ ਵਾਰੀ ਹੈ। N Y C votes dot org slash R C V ਤੇ ਆਪਣੇ ਸਵਾਲਾਂ ਦੇ ਜਵਾਬ ਲਓ ਅਤੇ ਹੋਰ ਜਾਣੋ।